The Punjab government has made significant strides in setting up digital libraries across the state, with a presence in every district and even villages. This initiative aims to provide a conducive environment for children to read and learn. Equipped with modern facilities like free Wi-Fi, computers and separate seating areas for children and senior citizens.
ਆ ਦੇਖੋ, 1 ਕਰੋੜ 12 ਲੱਖ ਰੁਪਏ ਇਸ ਲਾਇਬ੍ਰੇਰੀ ਵਾਸਤੇ ਲਾਇਆ। 1 ਕਰੋੜ 12 ਲੱਖ ਚ ਚਮਕਦੀ ਹੈ, ਦੇਖ ਕੇ ਜਾਇਓ ਅੰਦਰ। ਕੰਪਿਊਟਰ ਲੱਗੇ ਨੇ, ਵਾਈਫਾਈ ਫ੍ਰੀ ਹੈ, ਦੁਨੀਆ ਭਰ ਦੀਆਂ ਕਿਤਾਬਾਂ ਪਈਆਂ ਨੇ। ਜੇ ਕੋਈ ਬੱਚਾ ਪੜ੍ਹਨਾ ਵੀ ਚਾਹੁੰਦਾ, ਕੰਪੀਟੀਸ਼ਨ ਵਾਲੀਆਂ ਕਿਤਾਬਾਂ ਪਈਆਂ ਨੇ। ਪੁਲਿਸ 'ਚ ਭਰਤੀ ਵਾਸਤੇ ਕਿਹੜੀ ਕਿਤਾਬ, ਕਿਹੜੇ ਸਵਾਲ ਆਉਂਦੇ ਨੇ, ਕਿਤਾਬਾਂ ਪਈਆਂ ਨੇ। PCS ਅਫਸਰ ਬਣਨਾ ਹੈ, DC ਬਣਨਾ ਹੈ, UPSC ਦੀਆਂ ਸਾਰੀਆਂ ਕਿਤਾਬਾਂ ਪਈਆਂ ਨੇ।
Some notable features of these digital libraries includes extensive resources like access to 10 to 20 types of newspapers, along with a vast collection of books and digital content.
ਮੈਂ ਇੱਥੇ ਰੋਜ਼ ਰੈਗੂਲਰ ਲਾਇਬ੍ਰੇਰੀ ਦੇ ਵਿੱਚ ਆਉਂਦੀ ਹਾਂ ਅਤੇ ਮੈਂ ਇੱਥੇ ਰੋਜ਼ ਨਵੀਆਂ ਬੁੱਕਸ ਪੜ੍ਹਦੀ ਹਾਂ, ਜਿਨ੍ਹਾਂ ਨਾਲ ਮੇਰੀ ਜਨਰਲ ਨੌਲੇਜ ਆ ਉਹ ਇਨਕਰੀਜ਼ ਹੁੰਦੀ ਆ ਅਤੇ ਮੈਂ ਮਾਨ ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਲਾਇਬ੍ਰੇਰੀ ਬਣਾਈ।
ਮੈਂ ਅੱਜ ਸਾਡੇ ਪਿੰਡ ਇਸੜੂ ਦੇ ਲਾਇਬ੍ਰੇਰੀ ਵਿੱਚ ਬੈਠਾ ਹਾਂ। ਇੱਥੇ ਕਾਫੀ ਸਾਨੂੰ ਨੌਲੇਜੇਬਲ ਬੁੱਕਸ ਮਿਲਦੀਆਂ ਹਨ, ਜਿਸ ਨਾਲ ਸਾਨੂੰ ਕੰਪੀਟੀਟਿਵ ਗੌਰਮੈਂਟ ਐਗਜ਼ਾਮ ਵਿੱਚ ਹੈਲਪ ਮਿਲਦੀ ਹੈ। ਇੱਥੇ ਪੜ੍ਹਾਈ ਦਾ ਮਾਹੌਲ ਬਹੁਤ ਵਧੀਆ ਹੁੰਦਾ ਹੈ। ਮੈਂ ਮਾਨ ਸਾਹਿਬ ਦਾ ਧੰਨਵਾਦ ਕਰਦਾ ਹਾਂ ਜੋ ਸਾਨੂੰ ਇੰਨੀ ਵਧੀਆ ਲਾਇਬ੍ਰੇਰੀ ਬਣਾ ਕੇ ਦਿੱਤੀ ਹੈ।
ਬੁੱਕਸ ਵਗੈਰਾ ਉਪਲਬਧ ਹਨ ਅਤੇ ਅਸੀਂ ਰੋਜ਼ ਅਤੇ ਇੰਟਰਨੈਟ ਸੇਵਾਵਾਂ ਵੀ ਉਪਲਬਧ ਹਨ ਅਤੇ ਅਸੀਂ ਰੋਜ਼ ਆ ਕੇ ਇਸ ਲਾਇਬ੍ਰੇਰੀ ਦਾ ਫਾਇਦਾ ਉਠਾਉਂਦੇ ਹਾਂ ਅਤੇ ਪੰਜਾਬ ਸਰਕਾਰ ਨੇ ਸਾਡੇ ਪਿੰਡ ਲਾਇਬ੍ਰੇਰੀ ਬਣਾ ਕੇ ਬਹੁਤ ਵਧੀਆ ਕੰਮ ਕੀਤਾ ਹੈ। ਮੈਂ ਪੰਜਾਬ ਸਰਕਾਰ ਦਾ ਦਿਲੋਂ ਧੰਨਵਾਦ ਕਰਦੀ ਹਾਂ।
With the establishment of these digital libraries, children from all districts of Punjab now have access to better facilities and resources.